ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਮੇਰੇ YouTube channel ਤੇ। ਆਸ ਕਰਦਾ ਕਿ ਆਪ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਕੱਲ ਬਹੁਤ ਸਾਰੇ ਨੌਜਵਾਨ ਲੜਕੇ ਲੜਕੀਆਂ ਨੂੰ ਵਿਆਹ ਦੇ ਬਾਬਤ ਬਹੁਤ ਸਾਰੀਆਂ ਪ੍ਰੋਬਲਮਸ, ਦਿੱਕਤਾਂ ਸਾਹਮਣੇ ਆ ਰਹੀਆਂ ਤੇ ਬਹੁਤਿਆਂ ਦੇ ਵਿਆਹ ਹੋ ਵੀ ਨਹੀਂ ਰਹੇ। ਉਹਦੇ ਬਹੁਤ ਸਾਰੇ ਕਾਰਨ ਵੀ ਹੋ ਸਕਦੇ ਨੇ। ਜੇ ਤੁਸੀਂ Instagram ਤੇ ਮੈਨੂੰ ਨਹੀਂ ਵੇਖਿਆ ਤਾਂ ਮੈਂ ਆਈਡੀ ਮੈਂਸ਼ਨ ਕਰ ਦੇਵਾਂਗਾ, ਉੱਥੇ ਤੁਸੀਂ ਵੇਖ ਸਕਦੇ ਹੋ। ਉੱਥੇ ਵੀ ਮੈਂ ਇੱਕ ਰੀਲ ਕੁਝ ਕਾਰਨਾਂ ਨੂੰ ਲੈ ਕਰਕੇ ਬਣਾਈ ਸੀ, ਜਿਸ ਦੇ ਵਿੱਚ ਥੱਲੇ ਮੈਨੂੰ 500 ਤੋਂ ਵੱਧ ਕਮੈਂਟਸ ਆਏ ਅਤੇ 2.5 ਲੱਖ ਤੋਂ ਵੱਧ ਵਿਊ ਆ ਚੁੱਕੇ ਨੇ ਤੇ ਬਹੁਤਿਆਂ ਨੇ ਉਹਦੇ ਮੈਨੂੰ ਪਰਸਨਲ ਤੌਰ ਤੇ ਵੀ ਕੁਝ ਸੰਬੰਧਿਤ ਮੈਸੇਜ, ਕਾਲਸ ਕੀਤੀਆਂ ਤੇ ਮੈਂ ਉਹਨਾਂ ਦੇ ਜਵਾਬ ਵੀ ਦਿੱਤੇ ਨੇ। ਉਹਨਾਂ ਹੀ ਕਾਰਨਾਂ ਨੂੰ ਮੈਂ ਅੱਜ ਆਪ ਜੀ ਦੇ ਨਾਲ ਸਾਂਝਾ ਕਰਾਂਗਾ ਅਤੇ ਨਾਲ ਹੀ ਆਪਾਂ ਇਹ ਵੀ ਸਮਝਣ ਦੀ ਕੋਸ਼ਿਸ਼ ਗੁਰਬਾਣੀ ਦੇ ਅਨੁਸਾਰ ਕਰਾਂਗੇ ਕਿ ਜੇ ਵਿਆਹ ਸ਼ਾਦੀਆਂ ਕੋਈ ਕਰਵਾਉਣਾ ਚਾਹੁੰਦਾ ਤਾਂ ਉਹ ਕਿਵੇਂ ਹੋ ਸਕਦਾ ਹੱਲ, ਕਿਵੇਂ ਗੁਰਬਾਣੀ ਦੇ ਆਧਾਰ ਤੇ ਉਹਨੂੰ ਆਪਾਂ ਪੋਸੀਬਲ ਬਣਾ ਸਕਦੇ ਹਾਂ। ਸੋ ਪਹਿਲਾਂ ਜਿਹੜੇ ਇਹਦੇ ਨੈਗੇਟਿਵ ਕਾਰਨ ਨੇ, ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਉਸ ਰੀਲ ਦੇ ਵਿੱਚ ਕੁਝ ਗੱਲਾਂ ਸਾਂਝੀਆਂ ਕੀਤੀਆਂ ਸੀ ਕਿ ਪਹਿਲਾ ਕਾਰਨ ਹੋ ਸਕਦਾ ਜਾਤ ਪਾਤ, ਕਿਉਂਕਿ ਭਾਵੇਂ ਕਿ ਲੋਕ ਅੱਜ ਪੜ੍ਹੇ ਲਿਖੇ ਨੇ, ਐਜੂਕੇਸ਼ਨ ਵੀ ਹੋ ਚੁੱਕੀ ਹੈ, ਲੋਕ ਬਾਹਰਲੇ ਦੇਸ਼ਾਂ ਵਿਦੇਸ਼ਾਂ ਤੱਕ ਵੀ ਜਾ ਚੁੱਕੇ ਨੇ, ਪਰ ਫਿਰ ਵੀ ਕੁਝ ਐਸੇ ਲੋਕ ਨੇ ਜਿਹੜੇ ਜਾਤ ਪਾਤ ਦਾ ਵਹਿਮ ਭਰਮ ਕਰਮ ਕਾਂਡ ਨਹੀਂ ਛੱਡ ਪਾਏ, ਜਿਸ ਦਾ ਕਾਰਨ ਇਹ ਵੀ ਹੋ ਸਕਦਾ ਹੈ ਕਿ ਉਹ ਲੋਕ ਆਪਣੇ ਆਪ ਨੂੰ ਉੱਚਾ ਰੱਖਣਾ ਚਾਹੁੰਦੇ ਨੇ, ਵੱਖਰੇ ਵਿਖਾਉਣਾ ਚਾਹੁੰਦੇ ਨੇ, ਵੱਖਰੀ ਆਇਡੈਂਟੀਟੀ ਰੱਖਣਾ ਚਾਹੁੰਦੇ ਨੇ, ਉਹ ਰਲਣਾ ਮਿਲਣਾ ਨਹੀਂ ਚਾਹੁੰਦੇ। ਜਿਹੜੀ ਗੱਲ ਗੁਰਬਾਣੀ ਕਹਿੰਦੀ ਹੈ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ, ਕਿ ਸਾਰੇ ਇੱਕ ਹੀ ਪਿਤਾ ਦੀ ਔਲਾਦ ਹੈ, ਬੱਚੇ ਨੇ। ਤਾਂ ਹੋ ਸਕਦਾ ਕਿ ਬਹੁਤੇ ਸਿੱਖ ਪਰਿਵਾਰਾਂ ਵਿੱਚ ਵੀ ਬੱਚਿਆਂ ਦੇ ਆਨੰਦ ਕਾਰਜ ਇਸ ਕਰਕੇ ਨਾ ਹੋ ਰਹੇ ਹੋਣ ਕਿਉਂਕਿ ਉਹ ਆਪਣੀ ਹੀ ਜਾਤ ਪਾਤ ਵਿੱਚ ਕਰ ਰਹੇ ਨੇ। ਹਾਂ, ਜੇ ਉਹ ਅਲਾਓ ਵੀ ਕਰਦੇ ਨੇ ਤਾਂ ਬੱਚੇ ਇਸ ਗੱਲ ਦਾ ਧਿਆਨ ਰੱਖਣ ਕਿ ਜਿਹਦੇ ਨਾਲ ਉਹ ਆਨੰਦ ਕਾਰਜ ਕਰਵਾ ਰਹੇ ਨੇ, ਭਾਵੇਂ ਲੜਕਾ ਭਾਵੇਂ ਲੜਕੀ, ਉਹ ਸਿੱਖ ਜ਼ਰੂਰ ਹੋਣਾ ਚਾਹੀਦਾ ਜਾਂ ਸਿੱਖ ਬਣਨ ਦੇ ਲਈ ਤਿਆਰ ਹੋਣਾ ਚਾਹੀਦਾ। ਅਗਲੀ ਗੱਲ, ਅਮੀਰੀ ਜਾਂ ਗਰੀਬੀ, ਕਿਉਂਕਿ ਜਿੱਥੇ ਆਪਾਂ ਕਹਿ ਦਿੰਦੇ ਹਾਂ ਪਿਆਰ ਹੈ, ਜਿੱਥੇ ਲਗਾਵ ਹੈ, ਉੱਥੇ ਅਮੀਰੀ ਗਰੀਬੀ ਕਾਹਦੀ? ਪਰ ਹੋ ਸਕਦਾ ਬਹੁਤੇ ਲੋਕ ਨੇ ਜਿਹੜੇ ਉਹ ਅਮੀਰੀ ਜਾਂ ਗਰੀਬੀ ਦੇ ਵਿੱਚੋਂ ਹੀ ਨਾ ਨਿਕਲ ਪਾ ਰਹੇ ਹੋਣ। ਹੋ ਸਕਦਾ ਤੁਹਾਨੂੰ ਕੋਈ ਪਸੰਦ ਹੋਵੇ, ਕੋਈ ਲੜਕਾ ਜਾਂ ਲੜਕੀ, ਪਰ ਕੀ ਪਤਾ ਉਹਦੀ ਅਮੀਰੀ ਜਾਂ ਗਰੀਬੀ ਕਰਕੇ ਤੁਸੀਂ ਉਹਨੂੰ ਪ੍ਰਵਾਨ ਨਾ ਕਰ ਪਾ ਰਹੇ ਹੋਵੋ ਕਿ ਇਹ ਤੇ ਮੇਰੇ ਸਟੇਟਸ ਦਾ ਨਹੀਂ, ਇਹ ਤੇ ਮੇਰੇ ਬਰਾਬਰ ਦਾ ਨਹੀਂ, ਇਹਦੇ ਕੋਲ ਤੇ ਪੈਸੇ ਨਹੀਂ ਹੈਗੇ, ਇਹਦੇ ਕੋਲ ਤੇ ਚੰਗਾ ਘਰ ਨਹੀਂ ਹੈਗਾ। ਤਾਂ ਲੋਕ ਰੱਜਿਆਂ ਨੂੰ ਰਜਾਉਂਦੇ ਨੇ। ਜਿੱਥੇ ਅਮੀਰ ਅਮੀਰ ਮਿਲ ਗਿਆ, ਉੱਥੇ ਲੋਕ ਦਾਜ ਦਹੇਜ ਅੱਜ ਵੀ ਕਿਤੇ ਨਾ ਕਿਤੇ ਚੱਲਦਾ ਏ, ਲੋਕ ਪੈਸੇ ਦੇ ਦਿੰਦੇ ਨੇ, ਪੈਸੇ ਝੋਲੀ ਪਾ ਦਿੰਦੇ ਨੇ, ਬੜਾ ਕੁਝ ਇਸ ਤਰ੍ਹਾਂ ਦਾ ਹੈਗਾ ਏ। ਤਾਂ ਉਹਦਾ ਮਤਲਬ ਵੀ ਤੇ ਇਹੀ ਹੋਇਆ ਕਿ ਫਿਰ ਜਿਹੜਾ ਅਮੀਰ ਤੇ ਗਰੀਬੀ ਦਾ ਫਾਸਲਾ, ਇਹ ਵੀ ਕਿਤੇ ਨਾ ਕਿਤੇ ਲੜਕੇ ਲੜਕੀਆਂ ਦਾ ਕਾਰਨ ਹੋ ਸਕਦਾ ਕਿ ਉਹਨਾਂ ਦਾ ਆਨੰਦ ਕਾਰਜ ਨਹੀਂ ਹੋ ਰਿਹਾ। ਤੀਜਾ ਕਾਰਨ ਹੋ ਸਕਦਾ ਗੋਰਾ ਕਾਲਾ। ਹੁਣ ਰੱਬ ਵੱਲੋਂ ਦੋ ਰੰਗ ਬਣਾਏ ਗਏ ਨੇ, ਇਹ ਵੀ ਤੇ ਮਨੁੱਖ ਆਪਣੀ ਪਸੰਦ ਕਰਦਾ ਹੈ ਨਾ ਕਿ ਮੈਂ ਤੇ ਗੋਰੇ ਦੇ ਨਾਲ ਵਿਆਹ ਕਰਾਉਣਾ, ਮੈਂ ਤੇ ਕਾਲੇ ਦੇ ਨਾਲ ਵਿਆਹ ਕਰਾਉਣਾ, ਮੈਨੂੰ ਤੇ ਰੰਗ ਦੀ ਗੋਰੀ ਕੁੜੀ ਚਾਹੀਦੀ ਹੈ ਜਾਂ ਰੰਗ ਦਾ ਗੋਰਾ ਮੁੰਡਾ ਚਾਹੀਦਾ ਹੈ। ਤਾਂ ਇਸ ਦਾ ਮਤਲਬ ਜਿਹੜੇ ਇਹ ਤਿੰਨ ਕਾਰਨ ਨੇ, ਕਿਤੇ ਨਾ ਕਿਤੇ ਇਹ ਸਾਡੇ ਆਨੰਦ ਕਾਰਜ ਨਾ ਹੋਣ ਦਾ ਵੀ ਇੱਕ ਕਾਰਨ ਹੋ ਸਕਦਾ ਹੈ। ਤੇ ਜੇ ਮੰਨ ਲਓ ਕੋਈ ਨਹੀਂ ਵੀ ਮੰਨ ਰਿਹਾ, ਇਹਨਾਂ ਗੱਲਾਂ ਨੂੰ ਨਹੀਂ ਮੰਨਦਾ ਜਾਂ ਕੋਈ ਵਹਿਮ ਭਰਮ ਨਹੀਂ ਕਰਦਾ, ਨਾ ਕੋਈ ਜ਼ਾਤ ਪਾਤ ਕਰਦਾ, ਇਹ ਸਮਝਦਾ ਜਿੱਥੇ ਪਿਆਰ ਹੈ ਉੱਥੇ ਜ਼ਾਤ ਪਾਤ ਕਾਹਦੀ, ਉੱਥੇ ਅਮੀਰੀ ਗਰੀਬੀ ਕਾਹਦੀ, ਉੱਥੇ ਗੋਰਾ ਕਾਲਾ ਕੀ। ਜਿਹੜਾ ਇਨਸਾਨ ਮੰਨਦਾ ਵੀ ਹੈ, ਮੰਨ ਲਓ ਫਿਰ ਵੀ ਉਹਦਾ ਆਨੰਦ ਕਾਰਜ ਨਹੀਂ ਹੋ ਰਿਹਾ, ਤਾਂ ਇਹਦਾ ਅਗਲਾ ਕਾਰਨ ਇਹ ਹੈ, ਜਿਵੇਂ ਆ ਥੋੜੇ ਦਿਨ ਪਹਿਲਾਂ ਆਪ ਸਭ ਨੂੰ ਪਤਾ ਹੈ ਮੇਰਠ ਦੀ ਇੱਕ ਘਟਨਾ ਵਾਪਰੀ, ਜਿਸ ਦੇ ਵਿੱਚ ਮੁਸਕਾਨ ਨਾਮ ਦੀ ਕੁੜੀ ਆਪਣੇ ਕਿਸੇ ਜਿਹਦੇ ਨਾਲ ਉਹ ਪਿਆਰ ਕਰਦੀ ਸੀ ਵਿਆਹ ਤੋਂ ਬਾਅਦ, ਜਿਹਦੇ ਵਿਆਹ ਤੋਂ ਬਾਅਦ ਉਹਨੂੰ ਕੋਈ ਮੁੰਡਾ ਪਸੰਦ ਆਇਆ, ਉਹਦੇ ਨਾਲ ਮਿਲ ਕੇ ਆਪਣੇ ਉਹਨੇ ਪਤੀ ਦਾ ਜਿਹੜਾ ਬਾਹਰ ਨੇਵੀ ਦੇ ਵਿੱਚ ਕਹਿੰਦੇ ਨੇ, ਜਿੱਦਾਂ ਸੁਣਿਆ ਲੰਡਨ ਦੇ ਵਿੱਚ ਸੀ, ਉਹਨੂੰ ਮਿਲਣ ਆਉਂਦਾ ਏ, ਆਪਣੀ ਗੁੜੀਆ ਦਾ ਉਹ ਬਰਥਡੇ ਮਨਾਉਂਦੇ ਨੇ, ਉਹਦੇ ਨਾਲ ਨੱਚਦੀ ਏ ਟੱਪਦੀ, ਆਪਾਂ ਵੀਡੀਓਜ਼ ਵਗੈਰਾ ਵੇਖੀਆਂ। ਤਾਂ ਬਾਅਦ ਵਿੱਚ ਉਹਨੂੰ ਵਿਚਾਰੇ ਨੂੰ ਮਾਰ ਕੇ ਕੱਟ ਵੱਢ ਕੇ ਟੱਬ ਦੇ ਵਿੱਚ ਚਿਣ ਦਿੱਤਾ ਜਾਂਦਾ। ਤੇ ਇਹ ਗੱਲ ਵੀ ਹੋ ਸਕਦੀ ਹੈ ਕਿਤੇ ਨਾ ਕਿਤੇ ਕਿ ਲੋਕਾਂ ਦੇ ਮਨਾਂ ਦੇ ਵਿੱਚ ਡਰ ਹੈ ਕਿ ਵਿਆਹ ਕਰਵਾਉਣ ਤੋਂ ਬਾਅਦ ਵੀ ਉਹਨਾਂ ਦਾ ਜਿਹੜਾ ਹਸਬੈਂਡ ਹੈ, ਉਹਨਾਂ ਦੀ ਵਾਈਫ ਹੈ, ਉਹ ਲੋਇਲ ਰਹੇਗਾ, ਉਹ ਲੋਇਲਟੀ ਵਿਖਾਏਗਾ। ਤਾਂ ਇਹ ਜਦੋਂ ਕੁਐਸਚਨ ਮਾਰਕ ਲੱਗ ਜਾਂਦਾ ਹੈ ਕਈ ਵਾਰ ਰਿਸ਼ਤਿਆਂ ਤੇ, ਤਾਂ ਲੋਕ ਵਿਆਹ ਕਰਵਾਉਣ ਤੋਂ ਹੀ ਡਰਦੇ ਨੇ। ਇੱਕ ਕਾਰਨ ਇਹ ਵੀ ਹੈ, ਲੋਕ ਡਰਦੇ ਨੇ ਵਿਸ਼ਵਾਸ ਤੇ, ਉਹਨਾਂ ਦੇ ਮਨਾਂ ਦੇ ਵਿੱਚ ਗੱਲ ਹੈ ਕਿ ਕਿਤੇ ਜੇ ਮੇਰਾ ਵਿਸ਼ਵਾਸ ਟੁੱਟ ਗਿਆ, ਜੇ ਰਿਸ਼ਤਿਆਂ ਵਿੱਚ ਇਦਾਂ ਦੀਆਂ ਪਰੇਸ਼ਾਨੀਆਂ ਵੇਖਣੀਆਂ ਪੈ ਗਈਆਂ, ਤਾਂ ਮੈਂ ਅੱਗੇ ਕੀ ਕਰਾਂਗਾ ਜਾਂ ਕਰਾਂਗੀ। ਤਾਂ ਇੱਕ ਕਾਰਨ ਇਹ ਵੀ ਹੋ ਸਕਦਾ ਕਿ ਉਹ ਡਰ ਦੇ ਮਾਰੇ ਵਿਆਹ ਕਰਵਾਉਣਾ ਹੀ ਨਹੀਂ ਚਾਹੁੰਦੇ। ਹੋ ਸਕਦਾ ਇਸ ਕਰਕੇ ਵੀ ਤੁਹਾਡਾ ਵਿਆਹ ਨਹੀਂ ਹੋ ਰਿਹਾ, ਕਿਉਂਕਿ ਬਹੁਤੇ ਇਸ ਤਰ੍ਹਾਂ ਦੇ ਕੇਸਸ ਸੋਸ਼ਲ ਮੀਡੀਆ ਤੇ ਇੱਕ ਤੇ ਹਰ ਗੱਲ ਉੱਪਰ ਆ ਜਾਂਦੀ ਏ, ਉਹਦਾ ਕਰਕੇ ਡਰ ਦਾ ਮਾਹੌਲ ਹਰ ਪਾਸੇ ਬਣ ਜਾਂਦਾ ਏ। ਅਗਲੇ ਕਾਰਨਾਂ ਤੇ ਮੈਂ ਆਵਾਂ ਜਿਹੜੇ ਨਾ ਹੋਣ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਅੱਜ ਕੱਲ ਲੋਕ ਸਿਰਫ ਜ਼ਮੀਨਾਂ ਜਾਇਦਾਦਾਂ ਜਾਂ ਫਿਰ ਬਾਹਰੀ ਪ੍ਰਾਪਰਟੀਆਂ ਆਦਿਕ ਨੂੰ ਹੀ ਤਰਜੀਹ ਦਿੰਦੇ ਨੇ। ਲੋਕ ਭਲਾ ਇਨਸਾਨ ਨਹੀਂ ਲੱਭਦੇ, ਚੰਗਾ ਇਨਸਾਨ ਨਹੀਂ ਲੱਭਦੇ, ਲਾਇਕ ਲੜਕਾ ਜਾਂ ਲਾਇਕ ਲੜਕੀ ਨਹੀਂ ਲੱਭਦੇ। ਇਸ ਕਰਕੇ ਵੀ ਹੋ ਸਕਦਾ ਕਿ ਆਨੰਦ ਕਾਰਜ ਨਾ ਹੋ ਰਿਹਾ ਹੋਵੇ। ਇਹ ਤੇ ਹੋ ਗਏ ਨਾ ਹੋਣ ਦੇ ਕਾਰਨ ਕਿ ਆਨੰਦ ਕਾਰਜ ਹੋ ਹੀ ਨਹੀਂ ਰਿਹਾ। ਪਰ ਇਹਦੇ ਨਾਲ ਮੈਂ ਅਗਲੀ ਗੱਲ ਹੋਰ ਕਰ ਦੇਵਾਂ, ਜਿਸ ਤਰ੍ਹਾਂ ਦਾ ਜ਼ਮਾਨਾ ਹੈ, ਜਿਸ ਤਰ੍ਹਾਂ ਦੇ ਰੌਲੇ ਰੱਪੇ ਬਣ ਚੁੱਕੇ ਨੇ, ਇਹਦਾ ਅਗਲਾ ਕਾਰਨ ਇੱਕ ਹੋਰ ਵੀ ਹੋ ਸਕਦਾ ਹੈ, ਕਿਉਂਕਿ ਵੱਡੇ ਪੱਧਰ ਤੇ ਮੁੰਡੇ ਕੁੜੀਆਂ ਕੈਨੇਡਾ, ਅਮਰੀਕਾ, ਬਾਹਰਲੇ ਦੇਸ਼ਾਂ ਵਿੱਚ ਜਾ ਕੇ ਸੈਟਲ ਹੋ ਗਏ ਨੇ। ਹੁਣ ਜਿਹੜੇ ਮੁੰਡੇ ਕੁੜੀਆਂ ਇੱਥੇ ਰਹਿ ਗਏ ਨੇ, ਉਹਨਾਂ ਲਈ ਤੇ ਆਬਵੀਅਸਲੀ ਵਿਆਹ ਦੀ ਸ਼ਾਰਟੇਜ ਆਏਗੀ, ਉਹਨਾਂ ਲਈ ਮੁੰਡੇ ਕੁੜੀਆਂ ਲੱਭਣ ਦੇ ਲਈ ਤੇ ਪ੍ਰੋਬਲਮ ਆਏਗੀ, ਕਿਉਂਕਿ ਵੱਡੇ ਪੱਧਰ ਤੇ ਜਿਹੜਾ ਇਨਸਾਨ ਬਾਹਰ ਚਲਿਆ ਗਿਆ, ਥੋੜੇ ਬਹੁਤੇ ਲੋਕ ਇਹ ਕਰਦੇ ਨੇ ਕਿ ਉਹ ਆਨੰਦ ਕਾਰਜ ਫਿਰ ਵੀ ਆ ਕੇ ਇੰਡੀਆ ਪੰਜਾਬ ਹੀ ਕਰਵਾਉਂਦੇ ਨੇ, ਪਰ ਬਹੁਤੇ ਤੇ ਚਾਹੁੰਦੇ ਨੇ ਕਿ ਉਧਰ ਹੀ ਆਨੰਦ ਕਾਰਜ ਹੋ ਜਾਏ, ਉਧਰ ਹੀ ਸੈਟਲਮੈਂਟ ਹੋ ਜਾਏ। ਤਾਂ ਫਿਰ ਬਹੁਤ ਕਾਰਨ ਇਹ ਵੀ ਹੋ ਸਕਦੇ ਨੇ। ਤਾਂ ਅਗਲੀ ਮੈਂ ਗੱਲ ਕਰਾਂ ਜੀ, ਇਹ ਕਾਰਨ ਸੀ ਨੈਗੇਟਿਵ, ਜਿਨ੍ਹਾਂ ਕਾਰਨਾਂ ਕਰਕੇ ਆਨੰਦ ਕਾਰਜ ਨਹੀਂ ਹੋ ਰਹੇ। ਪਰ ਜੇ ਹੁਣ ਆਪਾਂ ਗੁਰਬਾਣੀ ਨੂੰ ਇਸ ਅਨੁਸਾਰ ਇਹ ਸਮਝਣ ਦੀ ਕੋਸ਼ਿਸ਼ ਕਰੀਏ ਕਿ ਫਿਰ ਆਨੰਦ ਕਾਰਜ ਹੋਊਗਾ ਕਿਵੇਂ, ਆਨੰਦ ਕਾਰਜ ਹੋ ਕਿਵੇਂ ਸਕਦਾ ਏ, ਤਾਂ ਉਹਦੇ ਵਿੱਚੋਂ ਕੋਈ ਗੁਰਬਾਣੀ ਦੇ ਵਿੱਚ ਕੋਈ ਐਸਾ ਸ਼ਬਦ ਹੈ, ਐਸੀ ਕੋਈ ਬਾਣੀ ਹੈ ਜਿਸ ਨੂੰ ਪੜ੍ਹਨ ਦੇ ਨਾਲ ਆਨੰਦ ਕਾਰਜ ਹੋ ਸਕਦਾ ਹੈ, ਉਹਦੇ ਨਾਲ ਸੰਪੂਰਨਤਾ ਹੋ ਸਕਦੀ ਹੈ। ਵੇਖੋ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਅਨੇਕਾਂ ਸ਼ਬਦ ਨੇ ਜਿੱਥੇ ਵਿਆਹ ਦੇ ਬਾਬਤ ਗੱਲ ਕੀਤੀ ਗਈ ਹੈ। ਜਿਵੇਂ ਅਸੀਂ ਚਾਰ ਲਾਵਾਂ ਬਾਣੀ ਪੜ੍ਹਦੇ ਹਾਂ, ਕੁਚੱਜੀ ਸੁਚੱਜੀ ਗੁਣਵੰਤੀ ਪੜ੍ਹਦੇ ਹਾਂ, ਉਸ ਤਰ੍ਹਾਂ ਵੀ ਸ਼ਬਦ ਆ ਜਾਂਦੇ ਨੇ। ਜਿਵੇਂ ਬਾਬਾ ਕਬੀਰ ਜੀ ਦਾ ਸ਼ਬਦ ਹੈ, ਵਿਆਹ ਹੋਆ ਮੇਰੇ ਬਾਵਲਾ, ਗੁਰਮੁਖੇ ਹਰ ਪਾਇਆ, ਅਕਾਲ ਮੂਰਤ ਵਰ ਪਾਇਆ, ਅਬਿਨਾਸ਼ੀ ਨਾ ਉਹ ਮਰੇ ਨਾ ਜਾਇਆ। ਤਾਂ ਇਸ ਤਰ੍ਹਾਂ ਦੇ ਬਹੁਤ ਸ਼ਬਦ ਮਿਲਦੇ ਨੇ। ਜਿਵੇਂ ਇੱਕ ਸ਼ਬਦ ਹੋਰ ਮਿਲਦਾ ਹੈ, ਗੁਣਵੰਤੀ ਗੁਣ ਵੀਥਰੈ, ਔਗਣਵੰਤੀ ਝੂਰ, ਕਿ ਗੁਣਾਂ ਵਾਲੀ, ਸੁਚੱਜੀ, ਸਿਆਣੀ, ਗੁਣਵੰਤੀ ਔਰਤ ਦੇ ਵਿਆਹ ਦੀਆਂ ਗੱਲਾਂ ਅਨੇਕਾਂ ਥਾਵਾਂ ਤੇ ਕੀਤੀਆਂ ਗਈਆਂ ਨੇ, ਪਰ ਉਹ ਜੀਵ ਇਸਤਰੀ ਦੇ ਰੂਪ ਦੇ ਵਿੱਚ ਨੇ। ਮਤਲਬ ਗੁਰਬਾਣੀ ਦੇ ਅਨੁਸਾਰ ਭਾਵੇਂ ਮਰਦ ਹੈ, ਭਾਵੇਂ ਔਰਤ ਹੈ, ਦੋਵਾਂ ਨੂੰ ਜੀਵ ਇਸਤਰੀ ਕਿਹਾ ਜਾਂਦਾ ਹੈ, ਕਿਉਂਕਿ ਇੱਕ ਅਕਾਲ ਪੁਰਖ ਪਰਮਾਤਮਾ ਹੀ ਇਸ ਦੁਨੀਆ ਦੇ ਵਿੱਚ ਸਿਰਫ ਪੁਰਖ ਹੈ। ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ, ਕਿ ਇੱਕ ਹੀ ਅਕਾਲ ਪੁਰਖ ਪਰਮਾਤਮਾ ਬੰਦਾ ਹੈ, ਪੁਰਖ ਹੈ, ਬਾਕੀ ਸਾਰੀਆਂ ਨਾਰਾਂ ਨੇ, ਭਾਵੇਂ ਬੰਦਾ ਹੈ, ਭਾਵੇਂ ਇਨਸਾਨ, ਭਾਵੇਂ ਔਰਤ ਹੈ। ਤਾਂ ਇਸ ਕਰਕੇ ਉਹ ਜਿਹੜੇ ਸ਼ਬਦ ਨੇ, ਉਹ ਸ਼ਬਦ ਸਿਰਫ ਪਰਮਾਤਮਾ ਦੇ ਨਾਲ ਜੀਵ ਇਸਤਰੀ ਦੇ ਮਿਲਾਪ ਦੇ ਰੂਪ ਦੇ ਵਿੱਚ ਨੇ। ਪਰ ਮੈਂ ਬੜੇ ਇੰਸਟਾਗ੍ਰਾਮ ਤੇ ਐਸੇ ਅਕਾਊਂਟਸ ਵੇਖੇ ਨੇ ਜਿਹੜੇ ਗੁਰਬਾਣੀ ਦੇ ਵਿੱਚੋਂ ਕੁਝ ਸ਼ਬਦ ਲੈ ਕੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਉਂਦੇ ਨੇ ਕਿ ਤੁਸੀਂ ਆਹ ਸ਼ਬਦ ਲੈ ਲਓ, ਆਹ ਸ਼ਬਦ ਦਾ ਰਟਨ ਕਰ ਲਓ, ਇੰਨੇ ਦਿਨ ਆਹ ਸ਼ਬਦ ਨੂੰ ਪੜ੍ਹ ਲਓ, ਉਹਦੇ ਨਾਲ ਤੁਹਾਡਾ ਆਨੰਦ ਕਾਰਜ ਹੋ ਜਾਣਾ ਹੈ। ਮੈਨੂੰ ਵੀ ਬੜਿਆਂ ਦੇ ਮੈਸੇਜ ਆਏ ਨੇ, ਪਰ ਮੈਂ ਉਹਨਾਂ ਨੂੰ ਉਹ ਸ਼ਬਦਾਂ ਦੇ ਅਰਥਾਂ ਬਾਰੇ ਦੱਸਿਆ, ਪਰ ਫਿਰ ਵੀ ਮੈਂ ਕਿਹਾ ਕਿ ਤੁਸੀਂ ਕੋਈ ਗੱਲ ਨਹੀਂ, ਚਲੋ ਆਹ ਸ਼ਬਦ ਪੜ੍ਹ ਲਓ, ਵਾਹਿਗੁਰੂ ਤੁਹਾਡੀ ਇੱਛਾ ਪੂਰੀ ਕਰਨ, ਕਿਉਂਕਿ ਗੁਰਬਾਣੀ ਦਾ ਇਹ ਫਰਮਾਨ ਹੈ, ਇੱਛਾ ਪੂਰਕ ਸਰਬ ਸੁਖ ਦਾਤਾ, ਹਰ ਜਾ ਕੇ ਵਸ ਹੈ ਕਾਮ ਧੇਨਾ। ਕਿਉਂਕਿ ਅਕਾਲ ਪੁਰਖ ਪਰਮਾਤਮਾ ਦਾ ਇਹ ਸੁਭਾਅ ਏ, ਜੋ ਮਨੁੱਖ ਇੱਛਦਾ ਏ, ਜੋ ਮਨੁੱਖ ਮੰਗਦਾ ਏ, ਉਹ ਉਹਦੇ ਇੱਛਾ ਤੇ ਪੂਰੀ ਹੋਵੇਗੀ, ਇੱਕ ਦਿਨ ਜ਼ਰੂਰ ਹੋਵੇਗੀ। ਨਾਲ ਗੁਰਬਾਣੀ ਦੇ ਵਿੱਚ ਅਸੀਂ ਇਹ ਵੀ ਬਚਨ ਪੜ੍ਹਦੇ ਹਾਂ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਕਿ ਜੋ ਵੀ ਅਸੀਂ ਅਕਾਲ ਪੁਰਖ ਪਰਮਾਤਮਾ ਤੋਂ ਮੰਗਦੇ ਹਾਂ, ਉਹ ਸਾਨੂੰ ਮਿਲ ਜਾਂਦਾ। ਪਰ ਇੱਥੇ ਮੈਂ ਨਾਲ ਅਗਲੀ ਜੋੜ ਦੇਵਾਂ ਗੱਲ, ਹੁਕਮ ਕਰਨ ਤੇ ਬੇਨਤੀ ਕਰਨ 'ਚ ਬਹੁਤ ਅੰਤਰ ਹੁੰਦਾ ਏ। ਇੱਕ ਤੇ ਅਸੀਂ ਰੱਬ ਨੂੰ ਹੁਕਮ ਕਰਦੇ ਹਾਂ ਕਿ ਮੈਨੂੰ ਤੇ ਆਹੀ ਮੁੰਡਾ ਚਾਹੀਦਾ, ਆਹੀ ਕੁੜੀ ਚਾਹੀਦੀ ਏ, ਆਹੀ ਮੈਨੂੰ ਮੇਰੇ ਸੁਪਨੇ ਨੇ, ਇੰਨੇ ਟਾਈਮ 'ਚ ਪੂਰੇ ਹੋ ਜਾਣ, ਜੇ ਨਾ ਪੂਰੇ ਹੋਏ ਤੇ ਨਿਰਾਸ਼। ਇਹ ਹੋ ਗਿਆ ਹੁਕਮ। ਪਰ ਆਸਾ ਦੀ ਵਾਰ ਬਾਣੀ ਅੰਦਰ ਅਸੀਂ ਪੜ੍ਹਦੇ ਹਾਂ, ਨਾਨਕ ਹੁਕਮ ਨਾ ਚੱਲਈ, ਨਾਲ ਖਸਮ ਚੱਲੇ ਅਰਦਾਸ। ਗੁਰੂ ਪਾਤਸ਼ਾਹ ਕਹਿੰਦੇ ਖਸਮ ਅੱਗੇ ਕਦੇ ਵੀ ਹੁਕਮ ਨਹੀਂ ਚੱਲਦਾ ਹੁੰਦਾ, ਉਹਦੇ ਅੱਗੇ ਅਰਦਾਸ ਚੱਲਦੀ ਏ, ਬੇਨਤੀ ਚੱਲਦੀ ਏ, ਜੋਦੜੀ ਚੱਲਦੀ ਏ। ਪਰ ਆਪਾਂ ਹੁਕਮ ਕਰਦੇ ਹਾਂ, ਰੱਬਾ ਮੈਨੂੰ ਤੇ ਉਹ ਕੁੜੀ ਨਾਲ ਮਿਲਾ, ਉਹ ਮੁੰਡੇ ਨਾਲ ਮਿਲਾ, ਮੇਰਾ ਤਾਂ ਉਹ ਪੂਰਾ ਕਰ ਦੇ। ਇਹ ਹੁਕਮ ਹੁੰਦਾ ਏ।
ਤਾਂ ਕਰਕੇ ਬਹੁਤਿਆਂ ਦੇ ਹੁਕਮ ਪੂਰੇ ਨਹੀਂ ਹੁੰਦੇ। ਅਰਦਾਸ ਪੂਰੀ ਹੁੰਦੀ ਹੈ, ਹੁਕਮ ਕਦੇ ਪੂਰਾ ਨਹੀਂ ਹੁੰਦਾ। ਇਸ ਕਰਕੇ ਬੇਨਤੀ ਅਰਦਾਸ ਕਰਿਆ ਕਰੀਏ, ਰੱਬਾ ਜੀ ਜੋ ਤੁਹਾਨੂੰ ਭਾਉਂਦਾ ਉਸ ਮੈਨੂੰ ਇਨਸਾਨ ਨਾਲ ਮਿਲਾਓ, ਉਸ ਲੜਕੇ ਉਸ ਕੁੜੀ ਨਾਲ ਮਿਲਾਓ ਜਿਹੜੀ ਤੁਸੀਂ ਜਾਣਦੇ ਹੋ ਭਲੀ ਹੈ, ਚੰਗੀ ਹੈ ਮੇਰੇ ਲਈ, ਮੇਰੇ ਫਿਊਚਰ ਲਈ ਚੰਗੀ ਹੈ, ਮੇਰੀ ਫੈਮਿਲੀ ਲਈ ਚੰਗੀ ਹੈ, ਤਾਂ ਫਿਰ ਸਾਰਾ ਕੁਝ ਠੀਕ ਹੋ ਜਾਂਦਾ ਹੈ। ਪਰ ਅਸੀਂ ਹਮੇਸ਼ਾ, ਮੈਨੂੰ ਮੈਸੇਜ ਆਉਂਦੇ ਨੇ, ਗੱਲਾਂ ਹੁੰਦੀਆਂ ਨੇ, ਬਹੁਤ ਸਾਰੇ ਅਸੀਂ ਹੁਕਮ ਕਰਦੇ ਹਾਂ, ਕਿਉਂਕਿ ਸਾਰਿਆਂ ਦੀਆਂ ਸੈਟਲਮੈਂਟ ਕਈ ਵਾਰ ਪਹਿਲਾਂ ਹੁੰਦੀਆਂ ਨੇ ਤੇ ਬਾਅਦ ਵਿੱਚ ਜਾਂ ਤੇ ਮੁੰਡਾ ਉਹ ਛੱਡ ਦਿੰਦਾ ਏ ਜਾਂ ਕੁੜੀ ਨਹੀਂ ਨਿਭਾ ਪਾਉਂਦੀ, ਫਿਰ ਕਹਿੰਦੇ ਨੇ ਰੱਬ ਨੇ ਮੇਰੇ ਨਾਲ ਧੋਖਾ ਕਰਤਾ, ਰਿਸ਼ਤਾ ਤੁੜਵਾਤਾ, ਸਾਡਾ ਇੰਨੇ ਸਾਲਾਂ ਦਾ ਪਿਆਰ ਸੀ, ਇੱਦਾਂ ਸੀ ਉੱਦਾਂ ਸੀ, ਉਹ ਹੋਇਆ ਨਹੀਂ, ਪੂਰਾ ਨਹੀਂ ਹੋਇਆ। ਪਰ ਉਹ ਤੁਹਾਡਾ ਸੀ, ਫਿਰ ਉਹ ਤੁਹਾਡੇ ਹੁਕਮ, ਤੁਹਾਡੇ ਮਨ ਦੀ ਇੱਛਾ ਦੇ ਅਨੁਸਾਰ ਸੀ। ਉੱਥੇ ਹੋ ਸਕਦਾ ਰੱਬ ਦੀ ਇੱਛਾ ਨਾ ਹੋਵੇ, ਹੋ ਸਕਦਾ ਉਹ ਰੱਬ ਦੇ ਹੁਕਮ ਦੇ ਵਿੱਚ ਨਾ ਹੋਵੇ, ਹੋ ਸਕਦਾ ਉਹ ਤੁਹਾਡੇ ਫਿਊਚਰ ਲਈ ਠੀਕ ਨਾ ਹੋਵੇ ਜਿਹੜਾ ਰਿਸ਼ਤਾ ਤੁਸੀਂ ਵੇਖ ਰਹੇ ਸੀ, ਇਸ ਕਰਕੇ ਨਾ ਉਹ ਪੂਰਨ ਚੜ੍ਹਿਆ ਹੋਵੇ। ਤਾਂ ਬਹੁਤ ਸਾਰੀਆਂ ਗੱਲਾਂ ਨੇ, ਇਸ ਕਰਕੇ ਰੱਬ ਅੱਗੇ ਅਰਦਾਸ ਕਰਿਆ ਕਰੋ, ਹੁਕਮ ਨਾ ਕਰਿਆ ਕਰੋ। ਅਤੇ ਜਿਹੜੇ ਵਿਤਕਰੇ ਦੀਆਂ ਗੱਲਾਂ ਨੇ, ਅਮੀਰੀ ਗਰੀਬੀ, ਜ਼ਾਤ ਪਾਤ, ਗੋਰਾ ਕਾਲਾ, ਇਹਨਾਂ ਨੂੰ ਛੱਡਣਾ ਪੈਣਾ ਏ, ਤਾਂ ਆਨੰਦ ਕਾਰਜ ਹੋ ਸਕਦਾ ਏ। ਤੇ ਜੇ ਨਹੀਂ ਵੀ ਹੋ ਰਿਹਾ ਤਾਂ ਭਾਈ ਗੁਰਦਾਸ ਜੀ ਹੋਏ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਹਿਲੇ ਲਿਖਾਰੀ ਨੇ, ਉਹਨਾਂ ਨੇ ਆਨੰਦ ਕਾਰਜ ਨਹੀਂ ਕਰਵਾਇਆ ਸੀ, ਉਹਨਾਂ ਨੇ ਇਕੱਲਿਆਂ ਆਪਣੀ ਜ਼ਿੰਦਗੀ ਫਿਰ ਬਤੀਤ ਕਰ ਲਈ ਸੀ। ਜੇ ਤੁਹਾਨੂੰ ਡਰ ਲੱਗਦਾ ਏ, ਤੁਹਾਨੂੰ ਲੱਗਦਾ ਏ ਵਿਸ਼ਵਾਸ ਨਹੀਂ ਬਣ ਪਾਉਣਾ, ਤੁਸੀਂ ਨਹੀਂ ਕਿਸੇ ਨਾਲ ਮੈਨੇਜ ਕਰ ਸਕਦੇ ਬਹੁਤ ਸਾਰੀਆਂ ਗੱਲਾਂ, ਤਾਂ ਇਕੱਲੇ ਰਹੋ, ਖੁਸ਼ ਰਹੋ, ਆਪਣੀ ਜ਼ਿੰਦਗੀ ਨੂੰ ਭਲੇ ਦੇ ਵਿੱਚ ਲਗਾਵੋ, ਸੰਸਾਰ ਦੇ ਭਲੇ ਦੇ ਵਿੱਚ ਲਾਓ, ਕੋਈ ਭਲੇ ਕਰਮ ਕਰ ਜਾਓ ਤਾਂ ਕਿ ਤੁਹਾਨੂੰ ਲੋਕ ਯਾਦ ਰੱਖਣ, ਆਪਣੇ ਮਾਤਾ ਪਿਤਾ ਦੀ ਰਿਸਪੈਕਟ ਕਰੋ, ਕੋਈ ਅਨਾਥ ਬੱਚਾ ਅਡਾਪਟ ਕਰ ਲਓ, ਉਹਨੂੰ ਪਾਲ ਲਓ, ਉੱਦਾਂ ਵੀ ਆਪਣੀ ਪ੍ਰਾਪਰਟੀ ਇੱਧਰ ਉੱਧਰ ਕਰਨ ਦੀ ਬਜਾਏ ਕੋਈ ਬੱਚੇ ਪਲ ਜਾਣ, ਉਹਨਾਂ ਦਾ ਭਲਾ ਹੋ ਜਾਏ। ਬਹੁਤ ਸਾਰੇ ਵੇ ਨੇ ਜੇ ਆਪਾਂ ਕੁਝ ਚੰਗਾ ਕਰਨਾ ਚਾਹੁੰਦੇ ਹਾਂ ਤਾਂ ਇਸ ਢੰਗ ਦੇ ਨਾਲ ਵੀ ਅਸੀਂ ਸਮਾਜ ਦਾ ਭਲਾ ਕਰ ਸਕਦੇ ਹਾਂ। ਫਿਰ ਵੀ ਜੀ ਅਰਦਾਸ ਕਰਦੇ ਰਿਹਾ ਕਰੋ ਕਿ ਵਾਹਿਗੁਰੂ ਤੁਹਾਨੂੰ ਯੋਗ ਵਰ ਦੇ ਨਾਲ, ਯੋਗ ਕੁੜੀ ਦੇ ਨਾਲ, ਸਿਆਣੀ ਸੁਚੱਜੀ ਕੁੜੀ ਦੇ ਨਾਲ ਮਿਲਾਉਣ, ਤਾਂ ਕਿ ਤੁਹਾਡਾ ਜੀਵਨ ਸੋਹਣਾ ਬਤੀਤ ਹੋ ਜਾਵੇ। ਸੋ ਆਪ ਸਭ ਦਾ ਧੰਨਵਾਦ ਜੇ ਹੁਣ ਤੱਕ ਚੈਨਲ ਤੇ ਜੁੜੇ ਹੋਏ ਹੋ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ। Instagram ਦੀ ਆਈਡੀ ਮੈਂ ਮੈਂਸ਼ਨ ਕਰ ਦੇਵਾਂਗਾ, ਉੱਥੇ ਮੈਨੂੰ ਫੋਲੋ ਕਰ ਲਿਓ, ਕਿਉਂਕਿ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਰੀਲਾਂ ਅਤੇ ਗੁਰਬਾਣੀ ਦੇ ਨਾਲ ਰਿਲੇਟਡ ਗੱਲਾਂ ਮੈਂ Instagram ਤੇ ਵੀ ਅਪਲੋਡ ਕਰਦਾ ਰਹਿੰਦਾ ਹਾਂ। ਤੇ ਜੇ ਤੁਸੀਂ ਕਾਉਂਸਲਿੰਗ ਚਾਹੁੰਦੇ ਹੋ, ਪੇਡ ਕਾਉਂਸਲਿੰਗ ਹੁੰਦੀ ਹੈ, ਤਾਂ ਤੁਸੀਂ ਮੇਰੇ ਫੋਨ ਤੇ ਮੈਨੂੰ ਕਾਲ ਕਰ ਸਕਦੇ ਹੋ, Instagram ਦੀ ਬਾਇਓ ਦੇ ਵਿੱਚ ਦਿੱਤਾ ਹੋਇਆ ਹੈ। ਮੈਂ ਕਾਉਂਸਲਿੰਗ ਵੀ ਕਰਦਾ ਹਾਂ, ਤਾਂ ਉਹਦੇ ਨਾਲ ਬਹੁਤ ਸਾਰਿਆਂ ਨੂੰ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਗੱਲਾਂ ਗੁਰਬਾਣੀ ਦੀ ਸੇਧ ਦੇ ਅਨੁਸਾਰ ਜਿਹੜੀਆਂ ਸਹੀ ਢੰਗ ਦੇ ਵਿੱਚ ਪ੍ਰਾਪਤ ਹੋ ਜਾਂਦੀਆਂ ਨੇ। ਅਖੀਰ ਤੇ ਜੀ ਸਾਰਿਆਂ ਦਾ ਬਹੁਤ ਧੰਨਵਾਦ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।